ਜਿੱਥੇ ਕਿਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਆਏ ਸੀ ਔਰ ਉਹਨਾਂ ਦੇ ਮੁਖ ਦੇ ਵਿੱਚੋਂ, ਉਹਨਾਂ ਦੇ ਗਲੇ ਦੇ ਵਿੱਚੋਂ ਬੋਲ ਨਿਕਲੇ, ਹਮ ਰੁਲਤੇ ਫਿਰਤੇ ਕੋਈ, ਬੋਲਿਆ ਕਰੋ ਜਿਨ੍ਹਾਂ ਨੂੰ ਬਾਣੀ ਆਉਂਦੀ, ਹਮ ਰੁਲਤੇ ਫਿਰਤੇ ਕੋਈ। ਅੱਜ ਜਿੰਨੀਆਂ ਵੀ ਸੰਗਤਾਂ ਅਰਦਾਸ ਕਰਾਉਂਦੀਆਂ ਏ, ਮੇਰੇ ਸਮੇਤ ਆਪਾਂ ਸਾਰੇ ਰੋਨੇ ਆ। ਕੋਈ ਕਿਸੇ ਚੀਜ਼ ਤੋਂ ਪਰੇਸ਼ਾਨ, ਕੋਈ ਕਿਸੇ ਤੋਂ। ਕੋਈ ਢਹਿੰਦੀ ਕਲਾ ਵੱਲ ਜਾਂਦਾ ਵੇਖਿਆ, ਕਹਿੰਦੇ ਬਾਬਾ ਜੀ ਮੇਰੇ ਚਾਰੇ ਪਾਸੇ ਬੰਦ ਹੋ ਗਏ, ਮੈਂ ਆਤਮ ਹੱਤਿਆ ਕਰ ਲੈਣੀ ਹੈ। ਤੇ ਕਿਸੇ ਮਹਾਂਪੁਰਖ ਨੇ ਬਾਂਹ ਫੜ ਕੇ ਆਖਿਆ, ਜਾ ਗੋਇੰਦਵਾਲ ਸਾਹਿਬ ਚਲੇ ਜਾ। ਕਹਿੰਦੇ ਉੱਥੇ ਕੀ ਹੈ? ਕਹਿੰਦੇ ਉੱਥੇ ਇੱਕ ਜੋਤ ਬੈਠੀ ਹੈ ਜਿਹਦਾ ਨਾਮ ਹੈ, ਸਾਰੇ ਬੋਲਿਓ ਰਸਨਾ ਨੂੰ ਪਵਿੱਤਰ ਕਰਕੇ, ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਧੰਨ ਸ਼੍ਰੀ ਗੁਰੂ। ਕਹਿੰਦੇ ਜਾਓ ਜਾ ਕੇ ਉਹਨਾਂ ਨੂੰ ਮਿਲੋ। ਤੇ ਸਵਾਲ ਕਰਨ ਵਾਲੇ ਨੇ ਆਖਿਆ, ਮੈਂ ਕੀ ਲੈਣਾ ਮਿਲ ਕੇ ਗੁਰੂ ਅਮਰਦਾਸ ਜੀ ਨੂੰ? ਉਹਨੇ ਕਿਹਾ, ਇੱਕ ਵਾਰੀ ਜਾ ਕੇ ਤੇ ਵੇਖ, ਗੁਰੂ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ। ਕਹਿੰਦੇ ਗੁਰੂ ਅਮਰਦਾਸ ਜੀ ਜਿਸ ਧਰਤੀ ਤੇ ਆਪਣੇ ਸੋਹਣੇ ਜਿਹੇ ਚਰਨ ਰੱਖ ਦਿੰਦੇ ਨਾ, ਆਪਣੇ ਚਰਨ ਪਾ ਕੇ ਜਿੱਥੋਂ ਲੰਘਦੇ ਆ, ਹੁਣ ਇਤਿਹਾਸ ਦੇ ਦਰਸ਼ਨ ਕਰਿਓ, ਇੱਕ ਦੂਜੇ ਵੱਲ ਨਾ ਵੇਂਹਦੇ ਰਿਹੋ, ਨੇਤਰ ਬੰਦ ਕਰਕੇ ਨਾਲ ਦਰਸ਼ਨ ਕਰਿਓ ਸਰੋਤੇ ਬਣ ਕੇ। ਮਹਾਰਾਜ ਦੇ ਚਰਨ ਕਿੰਨੇ ਸੋਹਣੇ ਹੋਣਗੇ। ਕਿਤੇ ਭਾਈ ਹਿੰਦਾਲ ਆਟਾ ਗੁੰਨਦਾ ਪਿਆ ਏ ਤੇ ਨਾਲ ਪਾਠ ਕਰਦਾ ਏ, ਇੱਧਰ ਗੁਰੂ ਅਮਰਦਾਸ ਲੰਗਰ ਹਾਲ ਦੇ ਵਿੱਚ ਆਉਂਦੇ ਐ। ਕਿੰਨੀ ਭਾਵਨਾ ਹੋਵੇਗੀ, ਆਟੇ ਨਾਲ ਲਿਬੜੇ ਹੋਏ ਹੱਥ ਆਪਣੀ ਪਿੱਠ ਦੇ ਪਿੱਛੇ ਕਰਕੇ ਤੇ ਮਹਾਰਾਜ ਦੇ ਚਰਨਾਂ ਤੇ ਮੱਥਾ ਰੱਖ ਦਿੱਤਾ। ਤੇ ਮੇਰੇ ਹਜ਼ੂਰ ਹੱਸ ਕੇ ਕਹਿੰਦੇ, ਭਾਈ ਹਿੰਦਾਲ ਇਹ ਕੀ ਕੀਤਾ ਈ? ਕਹਿੰਦੇ ਪਾਤਸ਼ਾਹ ਤੁਸੀਂ ਸੁਭਾਵਿਕ ਹੀ ਲੰਗਰ ਹਾਲ ਦੇ ਵਿੱਚ ਆਏ ਜੇ, ਜੇ ਮੈਂ ਹੱਥ ਧੋਣ ਚੱਲ ਜਾਂਦਾ ਤੇ ਟਾਈਮ ਨਿਕਲ ਜਾਣਾ ਸੀ। ਆਖੋ ਸਤਨਾਮ। ਮੈਂ ਕਹਿੰਦਾ ਜਦੋਂ ਗੁਰ ਇਤਿਹਾਸ ਦੇ ਪੰਨੇ ਪੜ੍ਹੀਦੇ ਕਈ ਵਾਰੀ ਰੋਣ ਆ ਜਾਂਦਾ, ਪਾਤਸ਼ਾਹ ਤੇਰੇ ਸਿੱਖ ਕਿੰਨੇ ਪਿਆਰੇ ਐ। ਕਹਿੰਦੇ ਜਾ ਚਲੇ ਜਾ, ਕੀ ਗੱਲ ਐ? ਕਹਿੰਦਾ ਮੇਰੇ ਕੋਲ ਮਾਂ ਵੀ ਨਹੀਂ, ਪਿਓ ਵੀ ਨਹੀਂ। ਕਹਿਣ ਲੱਗੇ ਮੇਰੇ ਕੋਲ ਘਰ ਵੀ ਨਹੀਂ, ਰਿਸ਼ਤੇਦਾਰ ਵੀ ਨਹੀਂ, ਮੇਰਾ ਕੋਈ ਵੀ ਨਹੀਂ ਐ, ਮੈਨੂੰ ਸਿਰਫ ਮੌਤ ਝੋਲੀ ਚ ਪਾਵੇਗੀ। ਇਹ ਗੋਇੰਦਵਾਲ ਸਾਹਿਬ ਦੀ ਉਹ ਧਰਤੀ ਜੇ ਜਿੱਥੇ ਮੰਗਤਿਆਂ ਨੂੰ ਬਾਦਸ਼ਾਹੀਆਂ ਮਿਲ ਗਈਆਂ। ਆਖੋ ਸਤਨਾਮ। ਜਿੱਥੇ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਪ੍ਰੇਮੇ ਵਰਗਿਆਂ ਨੂੰ, ਜਾ ਭਾਈ ਇਹਨੂੰ ਇਦਾਂ ਦੀ ਬਿਮਾਰੀ ਲੱਗ ਗਈ, ਜਿਹੜਾ ਲਾਗੇ ਹੋਵੇਗਾ ਉਹਨੂੰ ਵੀ ਲੱਗ ਜੇਗੀ।
ਇਹਨਾਂ ਪੰਕਤੀਆਂ ਦੇ ਬੜੇ ਗਹਿਰੇ ਅਸਰ ਨੇ। ਗੁਰੂ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ। ਕਹਿੰਦੇ ਜਾ ਬਾਪੂ ਗੁਰੂ ਅਮਰਦਾਸ ਦੇ ਚਰਨ ਫੜ ਲੈ, ਜਾ ਕੇ ਪਰਸ ਲੈ, ਉਹਨਾਂ ਦੇ ਚਰਨਾਂ 'ਚ ਇੰਨੀ ਤਾਕਤ ਹੈ ਕਿ ਜਿਸ ਧਰਤੀ ਦੇ ਉੱਤੋਂ ਗੁਰੂ ਅਮਰਦਾਸ ਲੰਘ ਜਾਣ, ਉਸ ਧਰਤੀ ਦੇ ਪਾਪ ਹੀ ਖਤਮ ਹੋ ਜਾਂਦੇ ਆ। ਦੂਸਰਾ ਕਹਿੰਦੇ ਗੁਰੂ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸੈ। ਕਹਿੰਦੇ ਰਿਸ਼ੀ ਮੁਨੀ ਜੋਗੀ ਜਤੀ ਤਰਸਦੇ ਫਿਰਦੇ ਸੀ, ਤਰਸਦੇ, ਜਿੱਦਾਂ ਅੱਜ ਕਿੰਨੇ ਮਹਾਂਪੁਰਖ ਆਪਣੇ ਕੋਲ ਨੇ। ਸ੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਖਾਂ ਦੀਵਾਨ ਹਾਲ ਬਣਾਏ, ਬਾਬਾ ਸੇਵਾ ਸਿੰਘ ਸਾਹਿਬ ਜੀ ਖਡੂਰ ਸਾਹਿਬ ਵਾਲੇ ਮਹਾਂਪੁਰਖ ਨੇ, ਹੋਰ ਬੇਅੰਤ ਮਹਾਂਪੁਰਖ ਇੱਥੇ ਸੇਵਾਵਾਂ ਕਰਦੇ ਪਏ ਨੇ। ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸੈ। ਬੜੇ ਬੜੇ ਕਮਾਈ ਦੇ ਮਾਲਕ ਜਿਨ੍ਹਾਂ ਦੀਆਂ ਜਟਾਵਾਂ ਧਰਤੀ ਨਾਲ ਛੋਹਦੀਆਂ ਸੀ, ਐਸ ਗੋਇੰਦਵਾਲ ਦੀ ਧਰਤੀ ਤੇ ਆ ਕੇ ਮੇਰੇ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਬੈਠੇ। ਇੱਕ ਜ਼ਿਕਰ ਵੀ ਆਉਂਦਾ ਗੁਰ ਇਤਿਹਾਸ 'ਚ ਕਿ ਕੁਝ ਮਹਾਤਮਾ ਦਾ ਟੋਲਾ ਇੱਥੇ ਰਾਤ ਰਿਹਾ ਤੇ ਹਜ਼ੂਰੀ ਸਿੱਖ ਸੀ, ਅੱਜ ਵੀ ਮਹਾਰਾਜ ਦੇ ਹੈੱਡ ਗ੍ਰੰਥੀ ਕਥਾਵਾਚਕ ਇੱਥੋਂ ਦੇ ਮੈਨੇਜਰ ਸਾਹਿਬ, ਇਹ ਸਾਰੇ ਕਰਮਾਂ ਵਾਲੇ ਨੇ, ਕਿਉਂਕਿ ਗੁਰਮੁਖੋ ਇਹਨਾਂ ਦਰਬਾਰਾਂ ਦੀ ਸੇਵਾ ਭਾਗਾਂ ਤੋਂ ਬਿਨਾਂ ਨਹੀਂ ਮਿਲਦੀ। ਆਖੋ ਸਤਨਾਮ। ਇਹ ਪਿਛਲੇ ਆਪਾਂ ਮੋਤੀ ਪੁੰਨ ਕੀਤੇ ਜੇ। ਭਾਈ ਬੱਲੂ ਜੀ ਹਜ਼ੂਰੀ ਸਿੱਖ ਨੇ ਮਹਾਰਾਜ ਦੇ, ਉਹਨਾਂ ਨੂੰ ਪੁੱਛਿਆ ਮਹਾਤਮਾ ਨੇ, ਕਹਿੰਦੇ ਪੁਰਖਾ ਬਾਬਾ ਜੀ ਨੂੰ ਮਿਲਣਾ ਏ। ਕਹਿੰਦੇ ਜੀ ਉਹ ਤੇ ਚੌਂਕੜੇ ਵਿੱਚ ਨੇ ਤੇ ਤੁਹਾਨੂੰ ਸਵੇਰੇ ਦਰਸ਼ਨ ਹੋਣਗੇ। ਤੇ ਉਹਨਾਂ ਦਾ ਜਿਹੜਾ ਮੇਨ ਮੁਖੀ ਸੀ ਮਹਾਤਮਾ ਹੱਸ ਪਿਆ, ਕਹਿੰਦੇ ਹੱਸੇ ਕਿਉਂ? ਕਹਿੰਦੇ ਬਾਬੇ ਦੀ ਉਮਰ 90 ਸਾਲ ਦੇ ਕਰੀਬ ਹੋ ਗਈ। ਆਖੋ ਸਤਨਾਮ ਸ੍ਰੀ। ਕਹਿੰਦੇ ਇੰਨੀ ਵਡੇਰੀ ਉਮਰ ਦਾ ਮਾਲਕ ਐਡੇ ਵੱਡੇ ਤਖਤ ਤੇ ਬੈਠਾ ਹੋਇਆ ਤੇ ਅਜੇ ਵੀ ਭਗਤੀ। ਕਹਿੰਦੇ ਉਹਨਾਂ ਨੂੰ ਪੁੱਛ ਲਿਓ, ਆਪਾਂ ਤੇ ਗੁਰਦੁਆਰੇ ਓਨਾ ਚਿਰ ਆਈਦਾ ਜਿੰਨਾ ਚਿਰ ਅਰਦਾਸ ਪੂਰੀ ਨਹੀਂ ਹੁੰਦੀ। ਜਿੱਦਣ ਅਰਦਾਸ ਪੂਰੀ ਹੋ ਗਈ ਨਾਲ ਹੀ ਡੱਬਾ ਚੜ੍ਹਾ ਜਾਂਦੇ ਤੇ ਨਾਲ ਹੀ ਗੁਟਕਾ ਸਾਹਿਬ ਛੱਡ ਜਾਂਦੇ। ਆਖੋ ਸਤਨਾਮ ਸ੍ਰੀ। ਨਾਲ ਹੀ ਛੱਡ ਜਾਂਦੇ ਐ ਕਿ ਬਾਬਾ ਹੁਣ ਤੇਰੀ ਲੋੜ ਨਹੀਂ ਰਹੀ। ਕਾਮ ਪਰੇ ਹਰ ਸਿਮਰੀਐ ਐਸਾ ਸਿਮਰੋ ਨਿਤ। ਤੇ ਮੇਰੇ ਪਾਤਸ਼ਾਹ ਜਦੋਂ ਦਰਸ਼ਨ ਦਿੱਤੇ ਨਾ ਗੁਰੂ ਅਮਰਦਾਸ ਜੀ ਨੇ, ਤੇ ਉਹਨਾਂ ਮਹਾਤਮਾ ਨੇ ਪੁੱਛਿਆ, ਕਹਿੰਦੇ ਬਾਬਾ ਤੈਨੂੰ ਤੇ ਗੁਰੂ ਨਾਨਕ ਦਾ ਤਖਤ ਵੀ ਮਿਲ ਗਿਆ, ਤੇ ਮਿਲਿਆ ਕਿੱਦਾਂ? ਤਿੰਨ ਸੱਸੇ ਨੇ ਗੁਰਮਤਿ ਦੇ, ਗੱਜ ਕੇ ਆਖੋ ਸਤਨਾਮ ਸ੍ਰੀ। ਪਹਿਲਾ ਸੱਸਾ ਹੈ ਸੁਣਨਾ। ਤੁਸੀਂ ਸਾਰੇ ਕਰਮਾਂ ਵਾਲੇ ਹੋ। ਵੀਰ ਜੀ ਨੇ ਇੱਕੇ ਵਾਰੀ ਆਵਾਜ਼ ਦਿੱਤੀ ਸਟੇਜ ਤੋਂ ਤੇ ਸਾਰਾ ਦੀਵਾਨ ਹਾਲ ਭਰ ਗਿਆ। ਪਿਆਰ ਜੇ ਤੁਹਾਡਾ, ਵੈਸੇ ਵੀ ਮਾਝੇ ਦੀ ਧਰਤੀ ਕਰਮਾਂ ਵਾਲੀ ਹੈ, ਇੱਥੇ ਸਰੋਤੇ ਬਾ ਕਮਾਲ ਨੇ, ਮਹਾਂਪੁਰਖਾਂ ਦੀ ਸ਼ਹੀਦਾਂ ਦੀ ਧਰਤੀ ਹੈ। ਅਸੀਂ ਕਿਤੇ ਲੋਚਦੇ ਹੁੰਦੇ ਸੀ, ਪਰ ਕਈ ਮੇਰੇ ਵੀਰਾਂ ਵਿੱਚ ਮਹਾਰਾਜ ਵਰਤ ਕੇ ਸੰਗਤਾਂ ਵਿੱਚ ਆਪ ਜੀ ਦੇ ਦਰਸ਼ਨ ਕਰਾ ਦਿੱਤੇ।
ਕਿਉਂਕਿ ਮੈਂ ਕਹਿੰਦਾ ਹੁੰਦਾ ਸੀ, ਗੁਰੂ ਅਮਰਦਾਸ ਤੁਸੀਂ ਤਾਂ ਡੱਲੇ ਕਈ ਵਾਰੀ ਆਏ, ਕਿਉਂਕਿ ਤਿੰਨ ਮੰਜੀਆਂ, ਚਾਰ ਮੰਜੀਆਂ, ਵੈਸੇ ਤਿੰਨਾਂ ਦਾ ਤੇ ਪੁਖਤਾ ਸਬੂਤ ਹੈ, ਜਿਨ੍ਹਾਂ 'ਚ ਭਾਈ ਪਾਰੋ ਜੀ ਪਰਮਹੰਸ, ਸ਼ਾਹ ਅੱਲਾ ਯਾਰ ਜੀ ਤੇ ਭਾਈ ਲਾਲੂ ਜੀ ਤਈਆ ਤਾਬ। ਕਿੱਡਾ ਵੱਡਾ ਮਹਾਰਾਜ ਨੇ ਪਿਆਰ ਕੀਤਾ ਉਸ ਧਰਤੀ ਨੂੰ। ਅੰਦਰ ਭਾਵਨਾ ਸੀ ਗੁਰੂ ਅਮਰਦਾਸ ਕਿਤੇ ਸਾਨੂੰ ਵੀ ਬੁਲਾਓ, ਤੇ ਮਹਾਰਾਜ ਨੇ ਆਪਣੇ ਪ੍ਰਕਾਸ਼ ਤੇ ਮਹਾਨ ਦਿਨ ਦੇ ਉੱਤੇ ਆਪ ਜੀ ਦੇ ਚਰਨ ਪਰਸਨ ਦੀ ਦਾਤ ਬਖਸ਼ੀ। ਗੱਲ ਮੈਂ ਕਰ ਰਿਹਾ ਸੀ ਤਿੰਨ ਸੱਸਿਆਂ ਦੀ, ਸੱਸਾ ਸੁਣਨਾ, ਸੱਸਾ ਸਮਝਣਾ ਤੇ ਸਮਾ ਜਾਣਾ। ਜਦੋਂ ਕਿਸੇ ਮਹਾਤਮਾ ਨੇ ਗੁਰੂ ਅਮਰਦਾਸ ਜੀ ਨੂੰ ਬਚਨ ਕਿਹਾ, ਬਾਬਾ ਤੇਰਾ ਗੁਰੂ ਕੌਣ ਹੈ? ਗੱਜ ਕੇ ਆਖੋ ਸਤਨਾਮ। ਅੰਦਰ ਵਹਿ ਤੁਰਿਆ ਕਿ ਬਾਬਾ ਮੇਰਾ ਤੇ ਗੁਰੂ ਹੀ ਕੋਈ ਨਹੀਂ। ਉਹ ਮਹਾਤਮਾ ਕਹਿਣ ਲੱਗਾ, ਚੰਗਾ ਫਿਰ ਤੂੰ ਵਸਦਾ ਭਲਾ, ਮੈਂ ਚੱਲਦਾ ਭਲਾ, ਮੇਰੇ ਤੋਂ ਗਲਤੀ ਹੋ ਗਈ, ਇੱਕ ਨਿਗੁਰੇ ਬੰਦੇ ਦੇ ਕੋਲ ਮੈਂ ਬਹਿ ਗਿਆ। ਆਖੋ ਸਤਨਾਮ। ਇਹ ਕਥਾ ਤੁਸੀਂ ਕਈ ਵਾਰ ਸੁਣ ਚੁੱਕੇ ਹੋ, ਪਰ ਪਤਾ ਨਹੀਂ ਫੇਰ ਵੀ ਕਹਿਣਾ ਪੈਂਦਾ ਅੰਮ੍ਰਿਤ ਛਕੋ। ਕਾਹਤੋਂ ਕਹਿਣਾ ਪੈਂਦਾ ਏ? ਕਿਉਂਕਿ ਹਿੰਦੂ ਦੇ ਘਰ ਜੰਮਿਆ ਬੱਚਾ ਹਿੰਦੂ ਹੀ ਮਰਦਾ ਏ, ਮੁਸਲਮਾਨ ਦੇ ਘਰ ਜੰਮਿਆ ਬੱਚਾ ਮੁਸਲਮਾਨ ਹੀ ਮਰਦਾ ਏ, ਤੇ ਈਸਾਈ ਦੇ ਘਰ ਜੰਮਿਆ ਬੱਚਾ ਈਸਾਈ ਹੀ ਮਰਦਾ ਏ। ਤੇ ਕੀ ਹੋ ਗਿਆ ਅੱਜ ਗੁਰੂ ਨਾਨਕ ਦੇ ਸਿੱਖੋ, ਤੁਹਾਨੂੰ ਤੇ ਜਨਮ ਤੋਂ ਹੀ ਸਿੱਖੀ ਮਿਲੀ ਸੀ, ਅੱਜ ਛੱਡ ਕਿਉਂ ਦਿੱਤੀ ਜੀ? ਆਖੋ ਸਤਨਾਮ। ਕਦੇ ਗੌਰ ਕਰਿਓ, ਕਈ ਲੜ ਪੈਂਦੇ ਨੇ, ਬਾਬਾ ਬੰਦੇ ਦਾ ਅੰਦਰ ਸੁੱਚਾ ਚਾਹੀਦਾ, ਅੰਮ੍ਰਿਤ ਨਹੀਂ ਛਕਣਾ। ਕਿਉਂ ਭਾਈ? ਆਪਣਾ ਤੇ ਪਹਿਲਾ ਜਨਮ ਤੋਂ ਬਾਅਦ ਪਹਿਲਾ ਸੰਸਕਾਰ ਹੈ ਅੰਮ੍ਰਿਤ ਸੰਸਕਾਰ। ਤੇ ਜਦੋਂ ਬੱਚਾ 13 ਦਿਨਾਂ ਦਾ ਹੁੰਦਾ ਏ ਤੇ ਗੁਰਦੁਆਰੇ ਦਾ ਗ੍ਰੰਥੀ ਤੁਸੀਂ ਸਾਦੇ ਹੋ, ਚਾਹੇ ਬੇਟੀ ਹੋਵੇ ਬੇਟਾ, ਤੇ ਉਹ ਗ੍ਰੰਥੀ ਸਾਹਿਬ ਉਸ ਬੱਚੇ ਨੂੰ ਆਪਣੀ ਗੋਦੀ 'ਚ ਬਿਠਾਉਂਦਾ ਏ ਤੇ ਬਾਟੇ 'ਚ ਪਤਾਸੇ ਪਾ ਕੇ ਗੁਰਬਾਣੀ ਪੜ੍ਹ ਕੇ ਤੇ ਉਸ ਬੱਚੇ ਨੂੰ ਅੰਮ੍ਰਿਤ ਛਕਾਉਂਦਾ ਏ। ਫਿਰ ਉਹ ਅੰਮ੍ਰਿਤ ਗਿਆ ਕਿੱਥੇ? ਸਵਾਲ ਹੈ ਨਾ। ਅਸੀਂ ਜਿੰਨੇ ਵੀ ਬੈਠੇ ਆ, ਅਸੀਂ ਜਨਮ ਤੋਂ ਅੰਮ੍ਰਿਤ ਧਾਰੀ ਹਾਂ। ਕਿਉਂ? ਨੌਵੇਂ ਪਾਤਸ਼ਾਹ ਤੱਕ ਚਰਨ ਪੌਲ ਦਿੱਤੀ ਜਾਂਦੀ ਸੀ। ਦਸਵੇਂ ਪਾਤਸ਼ਾਹ ਨੇ ਆਖਿਆ, ਅਸੀਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦੇਣ ਲੱਗੇ ਆ, ਅੱਜ ਤੋਂ ਦੇਹੀ ਦੇ ਪੈਰ ਧੋ ਕੇ ਨਹੀਂ ਪੀਣੇ, ਤੁਸੀਂ ਸ਼ਬਦ ਨੂੰ ਜਲ ਦੇ ਵਿੱਚ ਮਿਲਾ ਕੇ ਅੰਮ੍ਰਿਤ ਤਿਆਰ ਕਰਕੇ ਅੰਮ੍ਰਿਤ ਪਾਨ ਕਰ ਲੈਣਾ ਹੈ। ਇਹਦਾ ਮਤਲਬ ਆਪਾਂ ਸਾਰੇ ਜਨਮ ਤੋਂ ਲੈ ਕੇ ਸਿੱਖ ਹਾਂ, ਅੰਮ੍ਰਿਤ ਧਾਰੀ ਹਾਂ, ਪਰ ਫੇਰ ਵੀ ਆਵਾਜ਼ ਲਾਉਣੀ ਪੈਂਦੀ ਆਪਾਂ ਨਿਗੁਰੇ ਹਾਂ। ਨਿਗੁਰੇ ਦਾ ਭਾਵ ਕੀ ਹੁੰਦਾ? ਇੱਕ ਛੋਟੀ ਜਿਹੀ ਇਤਿਹਾਸ ਚੋਂ ਬਾਹਰ ਜ਼ਿਕਰ ਕਰਾਂ। ਕੋਈ ਭੇਡਾਂ ਪਿਆ ਚਾਰੇ, ਉਹਦੀ ਇੱਕ ਭੇਡ ਵੱਗ ਚੋਂ ਵਿਛੜ ਗਈ, ਉਹਦੇ ਪਿੱਛੇ ਸ਼ੇਰ ਲੱਗਾ ਤੇ ਦੌੜੀ ਬੜੀ ਤੇਜ਼। ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੈ। ਉਹ ਜਦੋਂ ਤੇਜ਼ੀ ਦੇ ਨਾਲ ਦੌੜੀ ਤੇ ਅਗਲੇ ਪਾਸੇ ਪਹਾੜੀ ਦੇ ਦਲਦਲ ਹੈ, ਤੇ ਉਸ ਦਲਦਲ ਦੇ ਵਿੱਚ ਜਿਹੜਾ ਵੀ ਗਰਸਿਆ ਜਾਂਦਾ ਨਿਕਲਦਾ ਨਹੀਂ। ਸਮਝਾਉਣ ਵਾਸਤੇ ਹੁਣ ਇਹ ਨਾ ਕਿ ਉਹ ਲਾਈਵ ਚੱਲਦਾ ਵੀ ਇਹ ਕਿਹੜੇ ਗ੍ਰੰਥ 'ਚ ਲਿਖਿਆ, ਆਖੋ ਸਤਨਾਮ। ਇੱਕ ਤੇ ਅੱਜ ਆਹ ਬੜੀ ਪ੍ਰੋਬਲਮ ਪੈ ਗਈ।
ਉਨੀ ਕੁ ਕਥਾ ਕੱਟ ਕੇ ਨੈੱਟ ਤੇ ਪਾ ਦਿੰਦੇ, ਨਾ ਪਤਾ ਲੱਗਦਾ ਪਿੱਛੋਂ ਕਥਾ ਸ਼ੁਰੂ ਕਿੱਥੋਂ ਹੋਈ ਤੇ ਕਿੱਧਰ ਕੀ ਕਹਿ ਰਹੇ, ਉਹ ਲੋਕੀ ਉਨੀ ਕੁ ਚੱਕ ਦਿੰਦੇ, ਮਾਫੀ ਦੇ ਦਿਓ। ਕੁਝ ਚੀਜ਼ਾਂ ਵੈਸੇ ਸਮਝਾਉਣ ਲਈ ਹੁੰਦੀਆਂ ਏ। ਉਸ ਭੇਡ ਨੇ ਕੀ ਵੇਖਿਆ ਵੀ ਅੱਗੇ ਵੀ ਮੌਤ ਤੇ ਪਿੱਛੇ ਵੀ ਮੌਤ। ਫੈਸਲਾ ਕੀਤਾ ਵੀ ਅੱਗੇ ਜਾਵਾਂਗੀ ਤੇ ਡੁੱਬ ਕੇ ਮਰਾਂਗੀ, ਤੇ ਜੇ ਪਿਛਲੇ ਦੇ ਹੱਥ ਆ ਗਈ ਤੇ ਮੌਤ ਤੇ ਇੱਧਰ ਵੀ ਆਉਣੀ ਆ। ਜਦੋਂ ਸੰਤਾਂ ਤੇ 6 ਜੂਨ ਨੂੰ 1984 ਨੂੰ ਹਮਲਾ ਹੋਇਆ ਤੇ ਇਹ ਗੱਲ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ, ਬਾਬਾ ਅਮਰੀਕ ਸਿੰਘ ਹੋਣਾਂ ਕਹੀ ਸੀ, ਕਹਿੰਦੇ ਜੇ ਅੱਜ ਚਲੇ ਗਏ ਨਾ ਇੱਥੋਂ, ਮੌਤ ਤੇ ਫੇਰ ਵੀ ਆਵੇਗੀ, ਮੌਤ ਨੇ ਕਿਸੇ ਨੂੰ ਬਖਸ਼ਣਾ ਨਹੀਂ, ਪਰ ਅੱਜ ਜਾਵਾਂਗੇ ਤੇ ਗੁਰੂ ਰਾਮਦਾਸ ਦੇ ਕਦਮਾਂ 'ਚ ਥਾਂ ਮਿਲ ਜੇਗਾ। ਮੌਤ ਨੇ ਕਿਸੇ ਨੂੰ ਛੱਡਿਆ ਨਹੀਂ ਗੁਰਮੁਖੋ, ਪਰ ਮੋਹਿ ਮਰਨੇ ਕਾ ਚਾਉ ਮਰੋ ਧੁਵਰ ਕੈ। ਉਸ ਭੇਡ ਨੇ ਕੀ ਸੋਚਿਆ ਵੀ ਪਿੱਛੇ ਸ਼ੇਰ ਹੈ, ਇਹ ਤੜਫਾ ਤੜਫਾ ਕੇ ਮਾਰੇਗਾ, ਆਪਾਂ ਸੋਚਦੇ ਅੱਗੇ ਚੱਲਦੇ ਆਂ। ਜਦੋਂ ਉਹਨੇ ਛਾਲ ਮਾਰੀ ਨਾ, ਉਹ ਦਲਦਲ 'ਚ ਡਿੱਗ ਪਈ। ਇਹ ਸੰਸਾਰ ਕੀ ਇੱਕ ਦਲਦਲ। ਆਸਾ ਮਹੱਲਾ ਪਹਿਲਾ, ਤਿਤ ਸਰਵਰੜੈ ਭਈ ਲੇ ਨਿਵਾਸਾ, ਪਾਣੀ ਪਾਵਕ, ਜਿਹੜੇ ਤੁਹਾਡੇ 'ਚ ਨਿਤਨੇਮੀ ਬੈਠੇ ਐ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ। ਇਹ ਸੰਸਾਰ ਇੱਕ ਅੱਗ ਹੈ, ਅੱਗ ਦਾ ਸਮੁੰਦਰ ਹੈ ਤੇ ਆਪਣੇ ਪੈਰਾਂ ਨੂੰ ਮੋਹ ਦਾ ਸੰਗਲ ਵੱਜਾ ਹੋਇਆ ਏ। ਤੇ ਬਾਪੂ ਸਾਹਿਬ ਜੀ ਕਹਿੰਦੇ, ਜਿਹੜਾ ਵੇਖਿਆ ਡੁੱਬ ਹੀ ਗਿਆ। ਹਮ ਦੇਖਾ ਤੈ ਡੂਬੀਅਲੇ, ਪਤਾ ਨਹੀਂ ਕਿੰਨੇ ਕੁ ਡੁੱਬ ਗਏ ਇੱਥੇ, ਕਿੰਨਿਆਂ ਕੁ ਦੇ ਭੋਗ ਪੈ ਗਏ। ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਇਹ ਕਥਾ ਸਾਰੇ ਸੁਣਦੇ, ਪਰ ਫੇਰ ਵੀ ਗੁਰੂ ਵਾਲੇ ਨਹੀਂ ਬਣਦੇ, ਫੇਰ ਵੀ ਉੱਥੇ ਹੀ ਖੜੋਤੇ ਸਲਾਹਾਂ ਕਰੀ ਜਾਂਦੇ। ਉਸ ਭੇਡ ਨੇ ਛਾਲ ਮਾਰਤੀ ਦਲਦਲ 'ਚ, ਕੰਢੇ ਤੇ ਡਿੱਗੀ, ਅੱਧੀਆਂ ਲੱਤਾਂ ਅੱਗੇ ਤੇ ਅੱਧੀਆਂ ਪਿੱਛੇ। ਉਹ ਜਿਹੜਾ ਪਿੱਛੇ ਆਉਂਦਾ ਸੀ ਤੇਜ਼, ਬ੍ਰੇਕ ਉਹਦੀ ਵੀ ਨਹੀਂ ਲੱਗੀ, ਆਖੋ ਸਤਨਾਮ, ਉਹਦੇ ਤੋਂ ਵੀ ਚਾਰ ਗੁਣਾ ਅੱਗੇ ਗਿਆ। ਜਦੋਂ ਦੋਵੇਂ ਦਲਦਲ 'ਚ ਡਿੱਗ ਪਏ ਨਾ, ਗੱਲ ਮੈਂ ਕਰਨੀ ਗੁਰੂ ਦੀ, ਗੁਰੂ ਕੀ ਹੈ? ਜਦੋਂ ਦੋਵੇਂ ਡਿੱਗੇ ਤੇ ਭੇਡ ਹੱਸੀ ਤੇ ਸ਼ੇਰ ਕਹਿੰਦਾ, ਦੰਦੀਆਂ ਕਾਹਤੋਂ ਕੱਢਦੀ ਐ? ਮਰਾਂਗੇ ਤੇ ਦੋਵੇਂ ਹੀ, ਮੈਂ ਵੀ ਡਿੱਗ ਪਿਆ ਦਲਦਲ 'ਚ, ਤੂੰ ਵੀ। ਉਹ ਕਹਿੰਦੀ, ਮੈਨੂੰ ਮਰਨ ਦਾ ਡਰ ਨਹੀਂ, ਮੌਤ ਨੇ ਕਿਸੇ ਨੂੰ ਨਹੀਂ ਬਖਸ਼ਿਆ। ਕਿੱਥੇ ਗਏ ਸੁਲਤਾਨ ਸਿਕੰਦਰ, ਮੌਤ ਨਾ ਛੱਡੇ ਪੀਰ ਪੈਗੰਬਰ, ਬਹੁਤੇ ਕਰ ਕਰ ਗਏ ਅਡੰਬਰ, ਕੋਈ ਪਾਏ ਗਿਆਨੀ ਧਿਆਨੀ, ਚਤੁਰ ਭੇਖ ਰਹਿਣ ਨਹੀਂ ਇਹ ਠਾਏ, ਕੋਈ ਨਹੀਂ ਰਿਹਾ ਇੱਥੇ। ਬੜੇ ਬੜੇ ਕਥਾਵਾਚਕ ਕੀਰਤਨੀਏ, ਬੜੇ ਬੜੇ ਸੂਰਮੇ ਯੋਧੇ, ਬੜੇ ਬੜੇ ਨਿੰਦਕ ਚੁਗਲ ਸਭ ਚਲੇ ਗਏ। ਤੋ ਉਸ ਵੇਲੇ ਕਹਿੰਦਾ, ਤੂੰ ਹੱਸਦੀ ਕਿਉਂ ਐ? ਕਹਿੰਦੀ, ਹੱਸਦੀ ਆਂ ਤੇਰੇ ਤੇ ਕਿ ਮਰਨਾ ਤੇ ਮੈਂ ਵੀ ਐ, ਮਰਨਾ ਤੂੰ ਵੀ ਐ, ਮੈਨੂੰ ਹਾਸਾ ਤਾਂ ਆਉਂਦਾ ਏ ਵੀ ਮੇਰਾ ਮਾਲਕ ਪਿੱਛੇ ਆ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ।
ਕਹਿੰਦੇ ਮਤਬਲ ਕਹਿੰਦੀ ਮੈਂ ਕਿਸੇ ਦੀ ਰੱਖੀ ਹੋਈ ਆ, ਜਦੋਂ ਗਿਣਤੀ ਕਰੇਗਾ ਤੇ ਇੱਕ ਘਟੇਗੀ, ਲੱਭਣ ਆਵੇਗਾ। ਜਦੋਂ ਮੈਨੂੰ ਲੱਭੇਗਾ ਕਮ ਸੇ ਕਮ ਮੇਰੀ ਦੇਹੀ ਨੂੰ ਕੱਢ ਕੇ ਲੈ ਜਾਏਗਾ, ਮੇਰੀ ਖੱਲ ਲਾਹ ਲੇਗਾ, ਮੈਂ ਕੰਮ ਆ ਜਾਵਾਂਗੀ। ਕਹਿੰਦੀ ਤੇਰੇ ਤੇ ਹਾਸਾ ਆਉਂਦਾ, ਤੇਰਾ ਤੇ ਗੁਰੂ ਹੀ ਕੋਈ ਨਹੀਂ, ਤੇਰੇ ਮਗਰ ਕਿਹਨੇ ਆਉਣਾ? ਆਖੋ ਸਤਨਾਮ ਸ੍ਰੀ। ਕਿੱਡੀ ਵੱਡੀ ਗੱਲ ਹੈ, ਗੁਰੂ ਅਮਰਦਾਸ ਪਾਤਸ਼ਾਹ ਨੂੰ ਕਿਸੇ ਮਹਾਂਪੁਰਖ ਨੇ ਇਹ ਟਾਂਚ ਮਾਰੀ ਕਿ ਬਾਬਾ ਤੇਰਾ ਦਾੜ੍ਹਾ ਚਿੱਟਾ ਹੋ ਗਿਆ ਈ, ਅਜੇ ਨਿਗੁਰਾ ਏ। ਇਹ।